Aone Punjabi T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਮਾਨਸੂ ਅਟਵਾਲ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ, ਉਹ ਵਿਸ਼ਾ ਇੱਥੇ ਹੈ ਕਿ ਪੰਜਾਬ ਵਿੱਚ ਮੀਂਹ ਨੂੰ ਲੈ ਕੇ ਅਲਰਟ ਜਾਰੀ। ਤਾਂ ਜੇਕਰ ਇੱਥੇ ਬਰਸਾਤ ਦੀ ਗੱਲ ਕੀਤੀ ਜਾਵੇ ਤਾਂ ਮੀਂਹ ਬਹੁਤ ਪੈ ਰਹੇ ਨੇ ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਬੀਤੇ ਦਿਨ ਜਿਹੜੇ ਮੀਂਹ ਪਏ ਨੇ, ਜਿੱਥੇ ਲੋਕਾਂ ਨੂੰ ਮੀਂਹ ਨੇ ਰਾਹਤ ਦਿੱਤੀ ਹੈ, ਉੱਥੇ ਹੀ ਬਹੁਤ ਸਾਰੇ ਲੋਕਾਂ ਦੇ ਲਈ ਜਿਹੜੀ ਬਰਸਾਤ ਹੈ ਉਹ ਕਹਿਰ ਬਣ ਕੇ ਟਈ ਹੈ। ਤਾਂ ਜੇਕਰ ਇੱਥੇ ਗੱਲ ਕਰਦੇ ਹਾਂ ਹੁਸ਼ਿਆਰਪੁਰ ਦੀ, ਤਾਂ ਹੁਸ਼ਿਆਰਪੁਰ ਦੇ ਵਿੱਚ ਨੌਂ ਲੋਕਾਂ ਦੀ ਮੌਤ ਹੋਈ ਹੈ ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਬੀਤੇ ਦਿਨਾਂ ਤੋਂ ਪੈ ਰਹੇ ਮੀਂਹ ਤੋਂ ਬਾਅਦ ਹੁਣ ਅਗਸਤ ਮਹੀਨੇ ਦੇ ਵਿੱਚ ਇੱਕ ਸੌ ਨੱਬੇ ਕਿਲੋਮੀਟਰ ਬਾਰਿਸ਼ ਜਿਹੜੀ ਹੈ ਉਹ ਰਿਕਾਰਡ ਕੀਤੀ ਗਈ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਜੇਕਰ ਮੌਸਮ ਵਿਭਾਗ ਦੀ ਵੀ ਇੱਥੇ ਗੱਲ ਕੀਤੀ ਜਾਵੇ ਤਾਂ ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਅਲਰਟ ਜਿਹੜੇ ਨੇ ਜਾਰੀ ਕੀਤੇ ਜਾ ਰਹੇ ਨੇ। ਤੇ ਜੇਕਰ ਇੱਥੇ ਆਪਾਂ ਅਲਰਟ ਦੀ ਗੱਲ ਕਰੀਏ, ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਜੋ ਰਿਕਾਰਡ ਦਰਜ ਕੀਤਾ ਗਿਆ ਹੈ ਉਸ ਤੋਂ ਕਾਫੀ ਹੱਦ ਤੱਕ ਵੱਧ ਕੇ ਹੁਣ ਰਿਕਾਰਡ ਨਿਕਲ ਕੇ ਸਾਹਮਣੇ ਆ ਰਿਹਾ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਬਰਸਾਤ ਜਿਹੜੀ ਹੈ ਇਹ ਇੰਨਾ ਨੁਕਸਾਨ ਕਿਉਂ ਕਰ ਰਹੀ ਹੈ? ਤਾਂ ਇੱਥੇ ਦੱਸ ਦਈਏ ਕਿ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਜ਼ਿਲ੍ਹਿਆਂ ਦੇ ਵਿੱਚ ਬਰਸਾਤ ਕਾਫੀ ਪੈ ਰਹੀ ਹੈ, ਜਿਸ ਦੇ ਨਾਲ ਆਮ ਲੋਕਾਂ ਨੂੰ ਵੀ ਦਿੱਕਤਾਂ ਆ ਰਹੀਆਂ ਨੇ। ਦੂਜੇ ਪਾਸੇ ਲੋਕਾਂ ਦੀ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਮੌਤ ਵੀ ਹੋ ਰਹੀ ਹੈ। ਤੇ ਜੇਕਰ ਚੰਡੀਗੜ੍ਹ ਦੀ ਵੀ ਗੱਲ ਕਰੀਏ ਤਾਂ ਚੰਡੀਗੜ੍ਹ ਦੇ ਵਿੱਚ ਮੌਸਮ ਵਿਭਾਗ ਮੁਤਾਬਿਕ ਚੌਦਾਂ ਅਗਸਤ ਨੂੰ ਪੰਜਾਬ ਦੇ ਹੁਸ਼ਿਆਰਪੁਰ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਰੂਪਨਗਰ ਅਤੇ ਪਠਾਨਕੋਟ ਦੇ ਵਿੱਚ ਹਲਕੀ ਦਰਮਿਆਨੀ ਬਾਰਿਸ਼ ਦੱਸੀ ਜਾ ਰਹੀ ਹੈ ਕਿ ਹਲਕੀ ਬਾਰਿਸ਼ ਇੱਥੇ ਹੋ ਸਕਦੀ ਹੈ। ਤੇ ਜੇਕਰ ਮੀਂਹ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਤਾਂ ਇੱਕ ਸੌ ਨੱਬੇ ਜਿਹੜਾ ਮਿਲੀਮੀਟਰ ਬਰਸਾਤ ਹੋਈ ਹੈ। ਤਾਂ ਇੱਥੇ ਦੱਸ ਦਈਏ ਕਿ ਪੰਦਰਾਂ ਅਤੇ ਸੋਲਾਂ ਤਰੀਕ ਨੂੰ ਵੀ ਬਰਸਾਤ ਹੋਣ ਦੀ ਜਿਹੜੀ ਸੰਭਾਵਨਾ ਦੱਸੀ ਜਾ ਰਹੀ ਹੈ। ਤੇ ਦੂਜੇ ਪਾਸੇ ਕਿਸਾਨਾਂ ਨੂੰ ਇੱਥੇ ਕੁਝ ਹਦਾਇਤਾਂ ਵੀ ਦਿੱਤੀਆਂ ਗਈਆਂ ਨੇ। ਜੇਕਰ ਕਿਸਾਨਾਂ ਦੀ ਗੱਲ ਕਰਦੇ ਹਾਂ ਤਾਂ ਕਿਸਾਨਾਂ ਨੂੰ ਇੱਥੇ ਧਿਆਨ ਰੱਖਣ ਦੀ ਕਾਫੀ ਜ਼ਰੂਰਤ ਹੈ, ਕਿਉਂਕਿ ਖੇਤੀ ਵਿੱਚ ਪਾਣੀ ਨੂੰ ਖੜਾ ਹੋਣ ਦੇ ਨਾਲ ਕਾਫੀ ਨੁਕਸਾਨ ਹੋ ਰਿਹਾ ਹੈ ਤੇ ਇਸ ਨੁਕਸਾਨ ਦੇ ਕਿਤੇ ਨਾ ਕਿਤੇ ਫਿਰ ਹਰਜ਼ਾਨੇ ਬਾਅਦ ਦੇ ਵਿੱਚ ਸਰਕਾਰਾਂ ਦੇ ਉੱਤੇ ਪੈਂਦੇ ਨੇ। ਇਸ ਕਰਕੇ ਹੁਣ ਇੱਥੇ ਪਹਿਲਾਂ ਹੀ ਕਿਸਾਨਾਂ ਨੂੰ ਅਲਰਟ ਕੀਤਾ ਗਿਆ ਹੈ ਮੌਸਮ ਵਿਭਾਗ ਦੇ ਵੱਲੋਂ ਵੀ ਕਿ ਇੱਥੇ ਆਪਣੀ ਫਸਲਾਂ ਦਾ ਧਿਆਨ ਰੱਖੋ, ਨਿਕਾਸੀ ਪ੍ਰਬੰਧਾਂ ਦਾ ਖਾਸ ਤੌਰ ਤੇ ਧਿਆਨ ਦਿੱਤਾ ਜਾਵੇ। ਜੇਕਰ ਨਿਕਾਸੀ ਪ੍ਰਬੰਧ ਨਹੀਂ ਹੈਗੇ ਤਾਂ ਸਰਕਾਰਾਂ ਨੂੰ ਕਹਿ ਕੇ ਇਹਨਾਂ ਪ੍ਰਬੰਧਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਇਹਨਾਂ ਪ੍ਰਬੰਧਾਂ ਨੂੰ ਕਰਵਾਉਣ ਦੀ ਇੱਥੇ ਜ਼ਰੂਰਤ ਹੈ। ਤੇ ਦੂਜੇ ਪਾਸੇ ਇੰਨਾ ਜ਼ਿਆਦਾ ਜੋ ਮੀਂਹ ਪੈ ਰਿਹਾ ਹੈ ਇਸ ਦੀ ਵੀ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਪੰਜਾਬ ਦੇ ਵਿੱਚ ਤਾਂ ਮੀਂਹ ਹੈ ਹੀ ਨੇ, ਪਰ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਬਰਸਾਤਾਂ ਦੀ ਤਾਂ ਪੰਜਾਬ ਦੇ ਵਿੱਚ ਮੀਂਹ ਪੈ ਰਹੇ ਨੇ, ਸਾਉਣ ਦਾ ਮਹੀਨਾ ਹੈ ਤਾਂ ਮੀਂਹ ਪੈਣੇ ਤਾਂ ਹਾਲਾਂਕਿ ਸੰਭਵ ਨੇ, ਪਰ ਜੇਕਰ ਇੱਥੇ ਗੱਲ ਕਰਦੇ ਹਾਂ ਆਪਾਂ ਹਿਮਾਚਲ ਪ੍ਰਦੇਸ਼ ਤੇ ਹੋਰ ਸੂਬਿਆਂ ਦੀ, ਤਾਂ ਕਾਫੀ ਸੂਬਿਆਂ ਦੇ ਵਿੱਚ ਲੋਕ ਇਹਨਾਂ ਦਿਨਾਂ ਦੇ ਵਿੱਚ ਮੌਸਮ ਚੰਗਾ ਹੋਣ ਦੀ ਵਜ੍ਹਾ ਨਾਲ ਘੁੰਮਣ ਫਿਰਨ ਵੀ ਜਾਂਦੇ ਨੇ ਤੇ ਜਿਨ੍ਹਾਂ ਦੀ ਜਾਨ ਦੇ ਉੱਤੇ ਕਾਫੀ ਹੱਦ ਤੱਕ ਖਤਰਾ ਆਪਾਂ ਕਹਿ ਸਕਦੇ ਹਾਂ। ਤੇ ਦੂਜੇ ਪਾਸੇ ਲਗਾਤਾਰ ਜੋ ਸੋਸ਼ਲ ਮੀਡੀਆ ਦੇ ਰਾਹੀਂ ਵੀਡੀਓਜ਼ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਲਗਾਤਾਰ ਅਜਿਹੀਆਂ ਜਿਹੜੀ ਘਟਨਾਵਾਂ ਵਾਪਰ ਰਹੀਆਂ ਨੇ ਕਿ ਆਮ ਲੋਕਾਂ ਨੂੰ ਕਾਫੀ ਹੱਦ ਤੱਕ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਇੱਥੇ ਕਹਿ ਸਕਦੇ ਹਾਂ ਕਿ ਬਹੁਤ ਹੱਦ ਤੱਕ ਪੰਜਾਬ ਦੇ ਵਿੱਚ ਭਾਰੀ ਵਰਖਾ ਪੈ ਰਹੀ ਹੈ। ਤੇ ਇੱਥੇ ਸਾਡੇ ਨਾਲ ਕਾਲਰ ਵੀ ਜੁੜ ਚੁੱਕੇ ਨੇ, ਆਪਾਂ ਕਾਲਰ ਦੇ ਨਾਲ ਵੀ ਜਿਹੜੀ ਗੱਲਬਾਤ ਹੈ ਉਹ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ,
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਖਰੜ ਤੋਂ ਬੋਲ ਰਹੇ ਸੰਜੀਵ ਸ਼ਰਮਾ।
ਹਾਂਜੀ ਸੰਜੀਵ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਜੀ ਸੰਜੀਵ ਜੀ, ਕੀ ਕਹਿਣਾ ਚਾਹੋਗੇ ਅੱਜ ਦਾ ਆਪਣਾ ਜੋ ਵਿਸ਼ਾ ਹੈ ਕਿ ਪੰਜਾਬ ਦੇ ਵਿੱਚ ਮੀਂਹ ਨੂੰ ਲੈ ਕੇ ਅਲਰਟ ਜਾਰੀ, ਤਾਂ ਇੱਥੇ ਦੱਸਦਾ ਕਿ ਬਹੁਤ ਸਾਰੇ ਜਿਹੜੇ ਪੰਜਾਬ ਦੇ ਸ਼ਹਿਰ ਨੇ ਜੋ ਕਿ ਹਿਮਾਚਲ ਪ੍ਰਦੇਸ਼ ਦੀ ਸਰਹੱਦ ਦੇ ਕੋਲ ਨੇ, ਉਹਨਾਂ ਇਲਾਕਿਆਂ ਦੇ ਵਿੱਚ ਬਹੁਤ ਲੋਕਾਂ ਦੀ ਮੌਤ ਵੀ ਹੋ ਰਹੀ ਹੈ। ਭਾਰੀ ਮੀਂਹ ਜਿਹੜਾ ਹੈ ਉਹ ਕਹਿਰ ਬਣ ਕੇ ਹੁਣ ਗਿਰਿਆ ਹੈ ਤੇ ਇੱਥੇ ਕਾਲ ਬਣਦਾ ਹੁਣ ਨਜ਼ਰ ਆ ਰਿਹਾ ਹੈ।
ਬਿਲਕੁਲ ਮੈਡਮ, ਬਿਲਕੁਲ। ਦੇਖੋ, ਬਾਰਿਸ਼ਾਂ ਦਾ ਟਾਈਮ ਹੈ ਜੀ, ਬਾਰਿਸ਼ਾਂ ਨੇ ਬਿਲਕੁਲ ਸਮੇਂ ਸਿਰ ਆਉਣਾ ਹੀ ਆਉਣਾ ਜੀ।
ਹੂੰ ਜੀ।
ਕਿਸੇ ਟਾਈਮ ਤੇ ਬਾਰਿਸ਼ ਜ਼ਿਆਦਾ ਪੈਂਦੀ ਹੈ, ਕਿਸੇ ਟਾਈਮ ਤੇ ਜ਼ਿਆਦਾ ਘੱਟ ਪੈਂਦੀ ਹੈ ਜੀ।
ਹੂੰ
ਜਾਂ ਜਿਹੜੇ ਪਹਾੜੀ ਇਲਾਕੇ ਹੁੰਦੇ ਆ, ਉਹ ਉਚਾਈ 'ਤੇ ਹੁੰਦੇ ਆ ਜੀ, ਉਹਨਾਂ ਦਾ ਜਿੰਨਾ ਵੀ ਪਾਣੀ ਹੈ ਸਾਰਾ ਕਿਤੇ ਨਾ ਕਿਤੇ ਪਲੇਨ ਇਲਾਕਿਆਂ 'ਚ ਆਉਣਾ ਹੈ।
ਜੀ ਹੂੰ
ਜ਼ਿਆਦਾਤਰ ਮਾਰ ਉਹਨਾਂ ਇਲਾਕਿਆਂ ਨੂੰ ਪੈਂਦੀ ਹੈ ਜੀ ਜਿਹੜੇ ਬਿਲਕੁਲ ਨਾਲ ਲੱਗਵੇਂ ਹੀ ਇਲਾਕੇ ਆ ਜੀ। ਜਦੋਂ ਪਹਾੜੀ ਖਤਮ ਹੁੰਦੀ ਹੈ, ਉੱਥੋਂ ਤੋਂ ਜਿਹੜਾ ਸਟਾਰਟ ਪਲੇਨ ਹੋ ਜਾਂਦਾ ਜੀ, ਫਿਰ ਉਹ ਸਾਰਾ ਪਾਣੀ ਹੈ ਜੀ ਜਿਹੜਾ ਉਹਨਾਂ ਪਲੇਨ ਰਸਤਿਆਂ 'ਚ ਨੂੰ ਹੋ ਕੇ ਅੱਗੇ ਤੋਂ ਅੱਗੇ ਚਲੇ ਜਾਂਦਾ ਜੀ।
ਜੀ ਹੂੰ ਜੀ।
ਜਿਹੜੇ ਬਿਲਕੁਲ ਕਰੀਬੀ ਇਲਾਕੇ ਹੁੰਦੇ ਆ ਜੀ, ਉਹਨਾਂ ਨੂੰ ਖਾਸ ਕਰਕੇ ਦੇਖੋ ਧਿਆਨ ਰੱਖਣਾ ਚਾਹੀਦਾ, ਧਿਆਨ ਰੱਖਦੇ ਵੀ ਹੋਣਗੇ, ਕਿਉਂਕਿ ਸਰਕਾਰਾਂ ਦਾ ਕੰਮ ਜਾਂ ਚੈਨਲਾਂ ਦਾ ਕੰਮ, ਮੀਡੀਆ ਦਾ ਕੰਮ ਇੱਕ ਜਾਗਰੂਕ ਕਰਨਾ ਹੁੰਦਾ ਜੀ, ਕਿਤੇ ਨਾ ਕਿਤੇ ਆਗਾਹ ਕਰਨਾ ਹੁੰਦਾ।
ਹੂੰ ਹੂੰ ਜੀ।
ਸੋ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਵੀ ਪਾਣੀ ਆਵੇ, ਪਾਣੀ ਆ ਕੇ ਨਿਕਲ ਜਾਵੇ, ਕਿਸੇ ਦਾ ਨੁਕਸਾਨ ਨਾ ਜੀ ਕਰੇ।
ਹੂੰ ਜੀ ਜੀ।
ਲੇਕਿਨ ਗੱਲ ਕਿੱਥੋਂ ਮੈਡਮ ਜਿਹੜੀ ਪ੍ਰੋਬਲਮ ਹੈ ਸਾਡੀ ਸਟਾਰਟ ਹੋ ਜਾਂਦੀ ਹੈ, ਸਾਡੀ ਦਿੱਕਤ ਇੱਥੋਂ ਸਟਾਰਟ ਹੋ ਜਾਂਦੀ ਹੈ ਕਿ ਚਾਹੇ ਉਹ ਗੌਰਮੈਂਟ ਦੇ ਨਾਲ ਜੁੜੇ ਹੋਇਆ ਮਸਲਾ ਹੋਵੇ, ਚਾਹੇ ਉਹ ਪ੍ਰਾਈਵੇਟ ਹੋਵੇ ਜੀ, ਜਿਹੜੇ ਨਾਲੇ ਆ, ਨਦੀਆਂ, ਕਿਤੇ ਨਾ ਕਿਤੇ ਦਰਿਆ ਹੈ ਜੀ, ਉਹਨਾਂ ਦੇ ਵਿੱਚੋਂ ਉਸਾਰੀਆਂ ਹੋ ਜਾਣੀ ਜਾਂ ਪਾਣੀ ਦਾ ਰਸਤਾ ਰੋਕ ਲੈਣਾ ਜੀ, ਕਿਤੇ ਨਾ ਕਿਤੇ ਸਰਕਾਰਾਂ ਉਹਨਾਂ ਤੇ ਬਿਲਕੁਲ ਗੌਰ ਨਹੀਂ ਜੀ ਕਰਦੀਆਂ।
ਹੂੰ ਜੀ। ਹੂੰ
ਰਹੀ ਗੱਲ ਜਿਹੜੇ ਸੀਵਰੇਜ ਵਗੈਰਾ ਪਏ ਵੇ ਆ, ਉਹ ਇੰਨੇ ਛੋਟੇ ਆ ਜਾਂ ਉਹ ਸਿਸਟਮ ਦੇ ਵਿੱਚ ਨਹੀਂ ਜੀ ਹੈਗਾ, ਨਹੀਂ ਕਿਤੇ ਨਾ ਕਿਤੇ ਬਾਰਿਸ਼ ਜਿੰਨੀ ਮਰਜ਼ੀ ਹੋਵੇ ਜੀ, ਪਾਣੀ ਕਦੇ ਖੜ ਨਹੀਂ ਸਕਦਾ, ਹੜ੍ਹ ਆਉਣ ਦੀ ਦੂਰ ਦੀ ਗੱਲ ਹੈ ਜੀ।
ਜੀ ਹੂੰ ਬਿਲਕੁਲ ਜੀ ਬਿਲਕੁਲ। ਤੇ ਜੇਕਰ ਇੱਥੇ ਆਪਾਂ ਨਾਲ ਲੱਗਦੇ ਜਿਹੜੀ ਹਿਮਾਚਲ ਪ੍ਰਦੇਸ਼ ਦੀ ਸਰਹੱਦ ਹੈ ਉਸਦੇ ਨਾਲ ਲੱਗਦੇ ਇਲਾਕਿਆਂ ਦੀ ਗੱਲ ਕਰਦੇ ਹਾਂ, ਹੁਸ਼ਿਆਰਪੁਰ ਹੋ ਗਿਆ, ਤਾਂ ਹੁਸ਼ਿਆਰਪੁਰ ਦੀ ਜਿਹੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇੱਥੇ ਮੀਂਹ ਦੇ ਵਿੱਚ ਕਾਫੀ ਜਿਹੜਾ ਮੀਂਹ ਪਿਆ ਤੇ ਮੀਂਹ ਦੇ ਵਿੱਚ ਕਾਫੀ ਗੱਡੀਆਂ ਰੁੜੀਆਂ ਨੇ, ਦਸ ਚੋਂ ਨੌ ਲੋਕਾਂ ਦੀ ਜਿਹੜੀ ਮੌਤ ਦੱਸੀ ਜਾ ਰਹੀ ਹੈ, ਜਦਕਿ ਇੱਕ ਲਾਪਤਾ ਵੀ ਦੱਸਿਆ ਜਾ ਰਿਹਾ ਜਿਸ ਦੀ ਭਾਲ ਅਜੇ ਜਾਰੀ ਹੈ। ਤਾਂ ਕੀ ਲੱਗਦਾ ਹੈ ਕਿ ਕਾਫੀ ਹੱਦ ਤੱਕ ਦੇਖੋ ਬਰਸਾਤ ਜਿਹੜੀ ਹੈ ਨੁਕਸਾਨ ਵੀ ਕਰ ਰਹੀ ਹੈ?
ਬਿਲਕੁਲ ਮੈਡਮ, ਦੇਖੋ ਇਸ ਤਰ੍ਹਾਂ ਕਹਿੰਦੇ ਆ ਵੀ ਮੌਕੇ ਤੇ ਨਾ ਜੀ ਜਾਗੋ, ਮੌਕੇ ਤੇ ਨੱਠ ਭੱਜ ਕਰਨ ਨਾਲੋਂ ਤਾਂ ਸਾਨੂੰ ਪਹਿਲਾਂ ਪਤਾ ਹੁੰਦਾ ਹੈ ਦੇਸੀ ਮਹੀਨਿਆਂ ਦੇ ਨਾਲ ਸਾਉਣ 'ਚ ਬਰਸਾਤਾਂ ਆਉਣੀਆਂ ਜੀ, ਬਾਕੀ ਜਿਹੜੇ ਦੂਜੇ ਮਹੀਨੇ ਆ ਉਹ ਜੁਲਾਈ ਅਗਸਤ ਦਾ ਜਿਹੜਾ ਟਾਈਮ ਹੁੰਦਾ ਜੀ ਉਹਦੇ ਵਿੱਚ ਬਾਰਿਸ਼ ਆਉਣੀ ਹੈ ਜੀ।
ਹੂੰ ਜੀ। ਹੂੰ ਹੂੰ
ਦੇਖੋ ਸਿੱਧਾ ਸਿੱਧਾ ਹਿਸਾਬ ਸਾਨੂੰ ਪਤਾ ਹੁੰਦਾ ਮਾਨਸੂਨ ਆ ਗਿਆ, ਅੱਜ ਕੱਲ੍ਹ ਸਾਨੂੰ ਸਿਸਟਮ 'ਚ ਪਤਾ ਲੱਗ ਜਾਂਦਾ, ਮਾਨਸੂਨ ਵਿਭਾਗ ਤੋਂ ਪਤਾ ਲੱਗ ਜਾਂਦਾ।
ਜੀ।
ਲੇਕਿਨ ਅਸੀਂ ਉਸ ਟਾਈਮ ਜਾਗਦੇ ਹਾਂ, ਉਸ ਟਾਈਮ ਜਿਹੜਾ ਪ੍ਰਸ਼ਾਸਨ ਹੈ ਕਿਤੇ ਨਾ ਕਿਤੇ ਅਸੀਂ ਸਰਕਾਰੀ ਕੰਮ ਵੀ ਹੁੰਦਾ ਦੇਖਦੇ ਹਾਂ ਜੀ, ਪ੍ਰਸ਼ਾਸਨ ਦੁਆਰਾ ਕੀਤਾ ਹੋਇਆ ਕੰਮ ਵੀ ਦੇਖਦੇ ਹਾਂ।
ਹੂੰ
ਉੱਧਰ ਬਾਰਿਸ਼ਾਂ ਸਟਾਰਟ ਹੋ ਜਾਂਦੀਆਂ, ਉੱਧਰ ਇਹਨਾਂ ਦੀਆਂ ਮਸ਼ੀਨਾਂ ਲੱਗ ਜਾਂਦੀਆਂ। ਸੋ ਉਹੀ ਕੰਮ ਇਹਨਾਂ ਨੂੰ ਪਹਿਲਾਂ ਕਰ ਲੈਣਾ ਚਾਹੀਦਾ। ਸਾਨੂੰ ਕਿਤੇ ਨਾ ਕਿਤੇ ਪਾਣੀ ਦੇ ਰਸਤੇ ਰੁਕੇ ਹੋਏ ਆ, ਉਹ ਖੋਲ੍ਹਣੇ ਚਾਹੀਦੇ ਆ ਜੀ, ਤਾਂ ਜੋ ਪਾਣੀ ਆਪਣਾ ਆਏ, ਆ ਕੇ ਤੇ ਕਿਤੇ ਨਾ ਕਿਤੇ ਆਰਾਮ ਨਾਲ ਨਿਕਲ ਜਾਵੇ, ਲੋਕਾਂ ਦਾ ਨੁਕਸਾਨ ਨਾ ਜੀ ਹੋਵੇ।
ਹੂੰ ਬਿਲਕੁਲ ਜੀ ਬਿਲਕੁਲ। ਤੇ ਦੂਜੇ ਪਾਸੇ ਜੇਕਰ ਆਪਾਂ ਇੱਥੇ ਗੱਲ ਕਰਦੇ ਹਾਂ ਹੋਰ ਇਲਾਕਿਆਂ ਦੀ ਵੀ, ਤਾਂ ਕਾਫੀ ਜਿਹੜੇ ਆਪਣੇ ਪੰਜਾਬ ਦੇ ਇਲਾਕੇ ਨੇ, ਜਿੱਦਾਂ ਕਿ ਲੁਧਿਆਣਾ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਪਠਾਨਕੋਟ, ਤਰਨਤਾਰਨ, ਬਹੁਤ ਸਾਰੇ ਅਜਿਹੇ ਸ਼ਹਿਰ ਨੇ ਜਿਨ੍ਹਾਂ ਦੇ ਵਿੱਚ ਭਾਰੀ ਬਰਸਾਤ ਹੋ ਸਕਦੀ ਹੈ। ਅਲਰਟ ਲਗਾਤਾਰ ਇੱਥੇ ਜਾਰੀ ਕੀਤੇ ਜਾ ਰਹੇ ਨੇ।
ਬਿਲਕੁਲ ਮੈਡਮ, ਦੇਖੋ ਬਾਰਿਸ਼ ਠੀਕ ਹੈ, ਚਲੋ ਮਾ ਜਿਹੜਾ ਮਾਨਸੂਨ ਵਿਭਾਗ ਹੁੰਦਾ ਜੀ ਉਹਨੇ ਜਿਹੜਾ ਆਪਣਾ ਅੰਦਾਜ਼ਾ ਲਾ ਕੇ ਦੱਸਣਾ ਹੁੰਦਾ ਜਾਂ ਮਸ਼ੀਨਾਂ ਰਾਹੀਂ ਦੱਸਣਾ ਹੁੰਦਾ, ਪਤਾ ਲੱਗਦਾ ਉਹਨਾਂ ਨੂੰ ਵੀ ਕਿਹੜੇ ਇਲਾਕਿਆਂ 'ਚ ਘੱਟ ਹੋਊ ਜਾਂ ਜ਼ਿਆਦਾ ਹੋਊਗੀ ਜੀ।
ਹੂੰ ਜੀ। ਹੂੰ ਹੂੰ
ਬਿਲਕੁਲ ਜਦੋਂ ਜਾਗਰੂਕ ਕੀਤਾ ਜਾਂਦਾ ਤਾਂ ਉਸ ਤੇ ਧਿਆਨ ਦੇਣਾ ਚਾਹੀਦਾ ਸਾਨੂੰ, ਨਾ ਕਿ ਉਸ ਨਿਊਜ਼ ਨੂੰ ਸੁਣ ਕੇ, ਖਬਰ ਨੂੰ ਪੜ੍ਹ ਕੇ ਅਸੀਂ ਅਣਗੌਲਿਆ ਕਰਦੇ ਵੀ ਕੋਈ ਗੱਲ ਨਹੀਂ, ਜਿਹਦਾ ਨੁਕਸਾਨ ਹੋ ਰਿਹਾ ਕਿਤੇ ਹੋਰ ਹੋ ਰਿਹਾ, ਸਾਡੇ ਤਾਂ ਪਾਣੀ ਨਹੀਂ ਜੀ ਆਇਆ।
ਹੂੰ ਜੀ।
ਲੇਕਿਨ ਕਿਤੇ ਨਾ ਕਿਤੇ ਸਾਨੂੰ ਆਪ ਸੁਚੇਤ ਰਹਿਣ ਦੀ ਜ਼ਰੂਰਤ ਹੈ, ਸਾਨੂੰ ਆਪ ਜਾਗਣ ਦੀ ਜ਼ਰੂਰਤ ਹੈ, ਤਾਂ ਜੋ ਸਾਡਾ ਵੀ ਨੁਕਸਾਨ ਨਾ ਹੋ ਸਕੇ, ਲੋਕਾਂ ਦਾ ਵੀ ਨੁਕਸਾਨ ਨਾ ਹੋ ਸਕੇ।
ਹੂੰ
ਇਸ ਤਰ੍ਹਾਂ ਚੈਨਲ ਦੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਇੱਕ ਪਹਿਲਾਂ ਵੀ ਮੈਂ ਬੇਨਤੀ ਕਰਦਾ, ਉਹਨਾਂ ਨੂੰ ਦੁਬਾਰੇ ਫੇਰ ਬੇਨਤੀ ਕਰਦਾ ਵੀ ਜਿਹੜੇ ਚਾਹੇ ਪ੍ਰਾਈਵੇਟ ਸਿਸਟਮ 'ਚ ਰੁਕੇ ਹੋਏ ਆ ਚਾਹੇ ਸਰਕਾਰੀ ਸਿਸਟਮ 'ਚ ਰੁਕੇ ਹੋਏ ਆ, ਜਿਹੜੇ ਕਿਤੇ ਨਾ ਕਿਤੇ ਨਦੀਆਂ ਨਾਲਿਆਂ ਦੇ ਰਸਤੇ ਰੁਕੇ ਹੋਏ ਨੇ, ਪਹਿਲਾਂ ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਖੁਲ੍ਹਾਉਣ ਦੀ ਗੱਲ ਕਰਨ ਤਾਂ ਜੋ ਪਾਣੀ ਆਪਣੇ ਰਸਤੇ ਜਾ ਸਕੇ ਜੀ।
ਬਿਲਕੁਲ ਜੀ ਬਿਲਕੁਲ। ਤੇ ਦੂਜੇ ਪਾਸੇ ਜੇਕਰ ਇੱਥੇ ਸੰਜੀਵ ਜੀ ਗੱਲ ਕਰੀਏ ਪਟਿਆਲਾ ਸ਼ਹਿਰ ਦੀ, ਤਾਂ ਪਟਿਆਲਾ ਦੇ ਵਿੱਚ ਵੀ ਨਿਕਾਸੀ ਦੇ ਪ੍ਰਬੰਧਾਂ ਦੀ ਪੋਲ ਖੁੱਲੀ ਹੈ। ਬਹੁਤ ਸਾਰੇ ਪਾਣੀ ਜਿਹੜਾ ਹੈ ਪਟਿਆਲਾ ਦੇ ਵਿੱਚ ਬਰਸਾਤ ਤੋਂ ਬਾਅਦ ਭਰਿਆ, ਜਿੱਥੇ ਗੱਡੀਆਂ ਰੁੜਦੀਆਂ ਹੋਈਆਂ ਨਜ਼ਰ ਆਈਆਂ ਨੇ।
ਮੈਡਮ ਬਿਲਕੁਲ ਦੇਖੋ, ਕੱਲਾ ਪਟਿਆਲਾ ਨਹੀਂ ਜੀ, ਸਾਰੇ ਸ਼ਹਿਰਾਂ 'ਚ ਤਕਰੀਬਨ ਇਹੀ ਹਾਲ ਹੈ, ਕਿਉਂਕਿ ਜਿਹੜਾ ਸਿਸਟਮ ਹੈ ਮੈਡਮ, ਸਿਸਟਮ ਇੱਕ ਬੇਈਮਾਨੀ ਤੋਂ ਸਟਾਰਟ ਹੋ ਜਾਂਦਾ ਹੈ ਜੀ।
ਹੂੰ ਜੀ। ਹੂੰ
ਜਦੋਂ ਕਿਤੇ ਨਾ ਕਿਤੇ ਰੇਨ ਵਾਟਰ ਜਾਂ ਬਰਸਾਤੀ ਪਾਣੀ ਦੇ ਜਿਹੜੇ ਨਾਲੇ ਬਣਾਏ ਜਾਂਦੇ ਆ ਜਾਂ ਪਾਈਪਲਾਈਨ ਦੱਬੀ ਜਾਂਦੀ ਆ, ਸੀਵਰੇਜ ਦਾ ਕਰਿਆ ਜਾਂਦਾ, ਉਹਦਾ ਹੀ ਜਿਹੜਾ ਪਾਈਪਾਂ ਦਾ ਡਾਇਆ ਜਾਂ ਟਰੰਚ ਦੀ ਜਗ੍ਹਾ ਬੜੀ ਹੋਣੀ ਚਾਹੀਦੀ ਆ, ਉਹ ਬੜੀ ਨਹੀਂ ਰੱਖੀ ਜਾਂਦੀ ਆ।
ਜੀ।
ਕਾਗਜ਼ਾਂ 'ਚ ਕੁਛ ਹੁੰਦਾ, ਗਰਾਊਂਡ ਜ਼ੀਰੋ ਤੇ ਕੁਛ ਹੁੰਦਾ, ਸਾਹਮਣਾ ਜਿਹੜਾ ਲੋਕਾਂ ਨੂੰ ਕਰਨਾ ਪੈਂਦਾ, ਕਿਉਂਕਿ ਜਿਹੜੇ ਉਹਨੂੰ ਬਣਾਉਣੇ ਵਾਲੇ ਹੁੰਦੇ ਆ ਜਾਂ ਉਹਨਾਂ ਚੀਜ਼ਾਂ ਨੂੰ ਪਾਸ ਕਰਨ ਵਾਲੇ ਹੁੰਦੇ ਆ, ਉਹ ਤਾਂ ਕੋਠੀਆਂ ਮਹਿਲਾਂ 'ਚ ਰਹਿੰਦੇ ਹੁੰਦੇ ਆ, ਪਾਣੀ ਤਾਂ ਗਰੀਬ ਲੋਕਾਂ ਦੇ ਘਰਾਂ 'ਚ ਵੜਦਾ ਹੈ ਜੀ।
ਹੂੰ ਹੂੰ ਜੀ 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 ਬਿਲਕੁਲ। ਤੇ ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਹੁਣ ਇੱਥੇ ਦੇਖੋ ਬਹੁਤ ਸਾਰੇ ਲੋਕ ਸੰਜੀਵ ਜੀ ਘੁੰਮਣ ਫਿਰਨ ਵੀ ਜਾ ਰਹੇ ਨੇ, ਭਾਵੇਂ ਉਹ ਧਾਰਮਿਕ ਸਥਾਨ ਹੋਵੇ, ਭਾਵੇਂ ਉਹ ਕੋਈ ਘੁੰਮਣ ਫਿਰਨ ਦਾ ਏਰੀਆ ਹੋਵੇ। ਇੱਥੇ ਖਬਰ ਇੱਕ ਹੋਰ ਜਿਹੜੀ ਅਪਡੇਟ ਆਪਣੇ ਕੋਲ ਨਾਲ ਦੇ ਨਾਲ ਹੁਣ ਨਿਕਲ ਕੇ ਸਾਹਮਣੇ ਆਈ ਹੈ ਕਿ ਇੱਥੇ ਅੱਜ ਜੇਕਰ ਗੱਲ ਕੀਤੀ ਜਾਵੇ ਤਾਂ ਦੇਖੋ, ਕੱਲ ਜਿਹੜਾ ਕਹਿ ਸਕਦੇ ਹਾਂ ਕਿ ਸੋਮਵਾਰ ਸੀ ਤੇ ਸੋਮਵਾਰ ਦੇ ਕਰਕੇ ਵੀ ਬਹੁਤ ਸਾਰੇ ਸ਼ਰਧਾਲੂ ਜਿਹੜੇ ਨੇ ਉਹ ਕਿਤੇ ਨਾ ਕਿਤੇ ਧਾਰਮਿਕ ਸਥਾਨਾਂ ਦੇ ਉੱਤੇ ਜਾਂਦੇ ਨੇ, ਕਿਉਂਕਿ ਸਾਉਣ ਦਾ ਮਹੀਨਾ ਵੀ ਚੱਲ ਰਿਹਾ ਹੈ। ਤਾਂ ਇੱਥੇ ਬਹੁਤ ਸਾਰੇ ਸ਼ਰਧਾਲੂਆਂ ਦੀ, ਸੱਤ ਸ਼ਰਧਾਲੂਆਂ ਦੀ ਮੌਤ ਵੀ ਇੱਥੇ ਹੋਈ ਹੈ, ਤਾਂ ਬਹੁਤ ਵੱਡੀ ਗੱਲ ਹੈ। ਇੱਥੇ ਦੇਖੋ, ਕਾਵੜ ਯਾਤਰਾ ਦੇ ਲਈ ਜੋ ਲੋਕ ਜਾ ਰਹੇ ਨੇ ਉਹਨਾਂ ਦੇ ਲਈ ਵੀ ਕਿਤੇ ਨਾ ਕਿਤੇ ਬਰਸਾਤ ਜਿਹੜੀ ਹੈ ਕਾਫੀ ਹੱਦ ਤੱਕ ਮੌਤ ਦਾ ਕਾਰਨ ਬਣ ਕੇ ਹੁਣ ਸਾਹਮਣੇ ਆ ਰਹੀ ਹੈ।
ਬਿਲਕੁਲ ਮੈਡਮ, ਦੇਖੋ ਇਹ ਤਾਂ ਬਹੁਤ ਵਾਰ ਬੇਨਤੀ ਕੀਤੀ ਹੈ ਚੈਨਲ ਦੇ ਮਾਧਿਅਮ ਰਾਹੀਂ ਦਰਸ਼ਕਾਂ ਨੂੰ, ਰੱਬ ਵਰਗੇ ਸਰੋਤਿਆਂ ਨੂੰ ਵੀ ਇਹ ਠੀਕ ਹੈ, ਮਨ ਦੇ ਵਿੱਚ ਜਿਹੜੀ ਸਾਡੇ ਇੱਕ ਹੁੰਦਾ ਵੀ ਅਸੀਂ ਧਾਰਮਿਕ ਸਥਾਨ ਤੇ ਜਾਣਾ ਹੈ, ਕਮ ਸੇ ਕਮ ਮੌਸਮ ਦਾ ਜਾਂ ਕਿਤੇ ਨਾ ਕਿਤੇ ਰਿਸਕ ਨਾ ਹੋਵੇ, ਏਦਾਂ ਸਾਨੂੰ ਜਾਣਾ ਚਾਹੀਦਾ ਸੀ।
ਹੂੰ ਜੀ ਹੂੰ
ਆਪਣੇ ਆਪ ਨੂੰ ਰਿਸਕ 'ਚ ਪਾਉਂਦੇ ਆ ਜਾਂ ਮੌਸਮ ਨੂੰ ਦੇਖ ਕੇ ਨਹੀਂ ਜਾਂਦੇ ਜੀ।
ਹੂੰ
ਠੀਕ ਹੈ, ਚਲੋ ਸਾਉਣ ਦਾ ਮਹੀਨਾ ਚੱਲਦਾ ਜਾਂ ਕੋਈ ਹੋਰ ਦਿਨ ਤਿਉਹਾਰ ਹੁੰਦਾ, ਉਹਦੇ ਹਿਸਾਬ ਨਾਲ ਸਾਨੂੰ ਹੁੰਦਾ ਵੀ ਅੱਜ ਜਾਂ ਹੁਣੇ ਜਾਣਾ ਚਾਹੀਦਾ ਜੀ।
ਜੀ।
ਪਰਮਾਤਮਾ ਕਦੇ ਨਹੀਂ ਕਹਿੰਦਾ ਵੀ ਮੈਂ ਜਿਹੜੀ ਡੇਟ ਦੇ ਸੀ ਜਾਂ ਜਿਹੜਾ ਦਿਨ ਰੱਖਿਆ ਵਾ ਤੂੰ ਮੇਰੇ ਦਰਵਾਜ਼ੇ ਉਸ ਦਿਨ ਤੇ ਆ। ਉਹ ਤਾਂ ਕਹਿੰਦਾ ਮੇਰੇ ਦਰਵਾਜ਼ੇ ਵੀ ਨਾ, ਤੂੰ ਮਨ 'ਚ ਬੈਠ ਕੇ ਤੇ ਆ, ਜਿੱਥੇ ਮਰਜ਼ੀ ਬੈਠ ਕੇ ਤੇ ਆ ਲੈ, ਮੈਂ ਤੇਰੇ ਅੰਗ ਸੰਗ ਹੈ।
ਹੂੰ
ਲੇਕਿਨ ਕਿਤੇ ਨਾ ਕਿਤੇ ਸਾਡਾ ਇੱਕ ਦਿਖਾਵਾ ਵੀ ਹੋ ਜਾਂਦਾ, ਸਾਡੀ ਇੱਕ ਭੇਡ ਚਾਲ ਵੀ ਹੋ ਜਾਂਦੀ ਹੈ, ਸਾਡਾ ਕਿਤੇ ਨਾ ਕਿਤੇ ਘੁੰਮਣ ਦਾ ਮਨ ਬਹਾਨੇ ਨਾਲ ਨਾਲੇ ਘੁੰਮ ਆਉਂਗੇ, ਨਾਲੇ ਮੱਥਾ ਟੇਕ ਕੇ ਆਉਂਗੇ ਜੀ।
ਹੂੰ
ਸੋ ਵਿਚਾਰ ਕੇ ਜਾਣਾ ਚਾਹੀਦਾ, ਜਦੋਂ ਮੌਸਮ ਸਾਫ਼ ਹੈ, ਮੌਸਮ ਕਲੀਅਰ ਹੈ, ਤਾਂ ਕੋਈ ਕਿਸੇ ਨੂੰ ਨਹੀਂ ਰੋਕਦਾ, ਆਰਾਮ ਨਾਲ ਜਾਓ ਜੀ।
ਜੀ ਬਿਲਕੁਲ ਜੀ, ਬਿਲਕੁਲ। ਤੇ ਇੱਥੇ ਦੂਜੇ ਪਾਸੇ ਦੇਖੋ, ਜੇਕਰ ਗੱਲ ਕਰੀਏ ਕਿਸਾਨਾਂ ਦੇ ਲਈ ਵੀ ਕਿਤੇ ਨਾ ਕਿਤੇ ਅਲਰਟ ਇੱਥੇ ਜਾਰੀ ਹੋਇਆ। ਕਿਸਾਨਾਂ ਨੂੰ ਵੀ ਜਿਹੜੀ ਸਰਕਾਰਾਂ ਨੇ ਜਾਂ ਫਿਰ ਅਲਰਟ ਕਰਨ ਵਾਲੇ ਨੇ ਅਲਰਟ ਜਾਰੀ ਹੋ ਰਹੇ ਨੇ ਕਿ ਇੱਥੇ ਤੁਸੀਂ ਵੀ ਆਪਣੀ ਫਸਲਾਂ ਦਾ ਜਿਹੜਾ ਖਿਆਲ ਰੱਖੋ, ਨਿਕਾਸੀ ਪ੍ਰਬੰਧ ਜੇਕਰ ਨਹੀਂ ਤਾਂ ਸਰਕਾਰਾਂ ਨੂੰ ਕਹਿ ਕੇ ਨਿਕਾਸੀ ਦਾ ਪ੍ਰਬੰਧ, ਚੰਗਾ ਪੁਖਤਾ ਪ੍ਰਬੰਧ ਕਰਵਾ ਲੈਣਾ ਜ਼ਰੂਰੀ ਹੈ, ਕਿਉਂਕਿ ਅੱਗੇ ਅੱਗੇ ਹੋਰ ਵੀ ਬਰਸਾਤਾਂ ਹੋਣ ਦੀ ਸੰਭਾਵਨਾ ਹੈ।
ਮੈਡਮ ਦੇਖੋ, ਸਰਕਾਰਾਂ ਜਾਂ ਉਹ ਸਿਸਟਮ ਹੈ ਜਿਹੜਾ ਉਹ ਇੱਕ ਜ਼ੋਰ ਦੇ ਰਿਹਾ ਅਲਰਟ ਤੇ ਜੀ।
ਹੂੰ ਜੀ।
ਜਿੰਨਾ ਅਲਰਟ ਹੋਣ ਤੇ ਜ਼ੋਰ ਦੇ ਰਹੇ ਆ, ਉਹਦੇ ਨਾਲੋਂ ਵੱਧ ਗਰਾਊਂਡ ਜ਼ੀਰੋ ਤੇ ਕੰਮ ਕਰਵਾਉਣਾ ਜੀ ਤੁਸੀਂ।
ਹੂੰ
ਇਹ ਤਾਂ ਹੈ ਨਹੀਂ ਵੀ ਇੱਕ ਵਾਰ ਬਰਸਾਤ ਹੋ ਗਈ, ਇੱਕ ਵਾਰ ਮੀਂਹ ਪੈ ਗਿਆ, ਮੁੜ ਕੇ ਪੈਣਾ ਨਹੀਂ ਜੀ। ਹਰ ਸਾਲ ਪਤਾ ਹੁੰਦਾ ਜੀ, ਅਲਰਟ ਜਾਰੀ ਕਰ ਦੇਣਾ, ਕਾਗਜ਼ਾਂ ਪੱਤਰਾਂ 'ਚ ਪੂਰਾ ਕਰ ਦੇਣਾ, ਲੋਕਾਂ 'ਚ ਪੂਰਾ ਕਰ ਦੇਣਾ ਵੀ ਅਸੀਂ ਕਰਿਆ ਜੀ।
ਜੀ। ਹੂੰ
ਲੇਕਿਨ ਗਰਾਊਂਡ ਜ਼ੀਰੋ ਤੇ ਆ ਕੇ ਜਿੱਥੇ ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ ਜਾਂ ਪਾਣੀ ਜਿੱਥੇ ਸਾਨੂੰ ਦਿੱਕਤ ਦਿੰਦਾ, ਗੱਲ ਉੱਥੇ ਘੁੰਮ ਕੇ ਆ ਜਾਂਦੀ ਹੈ।
ਹੂੰ
ਪਾਣੀ ਦੀ ਨਿਕਾਸੀ ਜਿੱਥੇ ਰੁਕੀ ਵੀ ਉਹਨੂੰ ਖੋਲ ਕੇ ਪਾਣੀ ਨੂੰ ਆਪਣੇ ਰਸਤੇ ਜਾਣ ਦੇਣਾ ਚਾਹੀਦਾ। ਸਰਕਾਰਾਂ ਇਹਨਾਂ ਚੀਜ਼ਾਂ ਤੇ ਧਿਆਨ ਨਹੀਂ ਜੀ ਦਿੰਦੀਆਂ। ਜਿੰਨਾ ਚਿਰ ਇਹਨਾਂ ਚੀਜ਼ਾਂ ਤੇ ਧਿਆਨ ਨਹੀਂ ਦੇਣਗੀਆਂ ਜੀ, ਤਾਂ ਹਰ ਵਾਰ ਬਰਸਾਤ ਆਊਗੀ, ਇਹ ਡਿਪਾਰਟਮੈਂਟ ਅਲਰਟ ਕਰਦੇ ਰਹਿਣਗੇ, ਕੁਝ ਲੋਕ ਮਰਨਗੇ, ਕੋਈ ਜਿਉਣਗੇ ਜੀ, ਕੋਈ ਡੁੱਬਣਗੇ, ਕੋਈ ਹੋਊਗਾ।
ਹੂੰ
ਲੇਕਿਨ ਲੋਕਾਂ ਦਾ ਜਿਹੜਾ ਸਹੀ ਤਰੀਕੇ ਨਾਲ ਰਹਿਣਾ ਜਾਂ ਰਹਿਣ ਦਾ ਪ੍ਰਬੰਧ ਉਹ ਸਰਕਾਰਾਂ ਨਹੀਂ ਕਰ ਸਕਦੀ ਸਾਡੇ ਹਿਸਾਬ ਨਾਲ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਜੀ ਤੁਹਾਡਾ, ਤੁਸੀਂ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ ਤਾਂ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ ਉਹ ਵਿਸ਼ਾ ਇੱਥੇ ਹੀ ਹੈ ਕਿ ਅਲਰਟ ਜਾਰੀ ਹੋਇਆ, ਪੰਜਾਬ ਨੂੰ ਅਲਰਟ ਜਾਰੀ ਹੋਇਆ ਹੈ ਤੇ ਬਹੁਤ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ, ਕਿਉਂਕਿ ਬਰਸਾਤ ਜਿਹੜੀ ਹੈ ਕਾਫੀ ਹੱਦ ਤੱਕ ਪੈ ਰਹੀ ਹੈ ਤੇ ਬਰਸਾਤੀ ਮੌਸਮ ਵੀ ਹੈ, ਸਾਉਣ ਦਾ ਮਹੀਨਾ ਹੈ ਤਾਂ ਬਰਸਾਤ ਨੇ ਤਾਂ ਆਉਣਾ ਹੀ ਹੈ। ਪਰ ਦੂਜੇ ਪਾਸੇ ਨਿਕਾਸੀ ਦੇ ਪ੍ਰਬੰਧਾਂ ਦੇ ਉੱਤੇ ਕਾਫੀ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਨਿਕਾਸੀ ਦੇ ਪ੍ਰਬੰਧਾਂ ਦੀ ਪੋਲ ਖੁੱਲੀ ਹੈ। ਤੇ ਇੱਥੇ ਇੱਕ ਹੋਰ ਕਾਲਰ ਆਪਣੇ ਨਾਲ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ।
ਹੈਲੋ, ਨਮਸਕਾਰ ਮੈਡਮ,
ਨਮਸਕਾਰ ਸਰ, ਕਿੱਥੋਂ ਬੋਲਦੇ ਹੋ?
ਮਾਨਸਾ ਤੋਂ ਬੋਲਦਾ ਜੀ ਰਜਿੰਦਰ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਧੰਨਵਾਦ ਜੀ, ਧੰਨਵਾਦ, ਧੰਨਵਾਦ।
ਕੀ ਕਹਿਣਾ ਚਾਹੋਗੇ ਸਰ, ਇੱਥੇ ਅੱਜ ਦਾ ਆਪਣਾ ਜੋ ਵਿਸ਼ਾ ਹੈ ਕਿ ਅਲਰਟ ਜਾਰੀ ਹੋਇਆ ਪੰਜਾਬ ਨੂੰ, ਭਾਰੀ ਮੀਂਹ ਪੈ ਸਕਦੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ, ਕੀ ਕਹਿਣਾ ਚਾਹੋਗੇ?
ਦੇਖੋ ਮੈਡਮ, ਜਿਹੜੇ ਇਹ ਅਲਰਟ ਨੇ, ਇਹ ਕੋਈ ਅੱਜ ਥੋੜੀ ਅਲਰਟ, ਇਹ ਤਾਂ ਸੱਤਰ ਸਾਲ ਹੋ ਗਏ ਅਲਰਟ ਹੀ ਕਰਦੇ ਨੇ।
ਹੂੰ ਜੀ।
ਇਹ ਨਦੀਆਂ ਨਾਲਿਆਂ ਦੇ ਵਿੱਚੋਂ ਗਾਰ ਕੱਢਣ ਦਾ ਕੰਮ ਨਹੀਂ ਕਰਦੇ, ਇਹ ਇਕੱਲਾ ਅਲਰਟ ਹੀ ਕਰਦੇ ਨੇ।
ਹੂੰ
ਅਲਰਟ ਕੋਈ ਤਵੀਤ ਤਾਂ ਹੈ ਨਹੀਂ ਵੀ ਉੱਥੇ ਭਾਈ ਨਾਲੇ 'ਚ ਸਿੱਟਤਾ ਤੇ ਉੱਥੋਂ ਉਹ ਰਸਤਾ ਦੇ ਦੂਗਾ, ਪਾਣੀ ਨੂੰ ਲੰਘ ਜੂ।
ਹੂੰ ਬਿਲਕੁਲ ਜੀ ਬਿਲਕੁਲ। ਤੇ ਨਿਕਾਸੀ ਦੇ ਪ੍ਰਬੰਧਾਂ ਦੇ ਉੱਤੇ ਵੀ ਦੇਖੋ ਕੰਮ ਕਰਨਾ ਜ਼ਰੂਰੀ ਹੈ, ਨਿਕਾਸੀ ਦੇ ਪ੍ਰਬੰਧਾਂ ਦੀ ਵੀ ਅਕਸਰ ਪੋਲ ਖੁੱਲਦੀ ਹੈ।
ਕਿ ਇਹਨਾਂ ਦੀ ਜਿਹੜੇ ਜਿਹੜੇ ਮੈਡਮ ਜਿਹੜੇ ਇਹ ਸਿਆਸੀ ਲੀਡਰ ਨੇ ਤੇ ਬਿਊਰੋਕ੍ਰੇਸੀ ਹੈ, ਇਹ ਰਲੀ ਹੋਈ ਹੈ, ਕਿਉਂਕਿ ਲੋਕਾਂ ਨੂੰ ਮੁਸੀਬਤਾਂ ਦੇ ਵਿੱਚ ਪਾ ਕੇ ਜਦੋਂ ਹੜ੍ਹ ਆਉਂਦੇ ਨੇ, ਹੜ੍ਹ ਆ ਜਾਂਦੇ ਨੇ, ਪਾਣੀ ਲੰਘਦਾ ਨਹੀਂ, ਲੋਕਾਂ ਦੇ ਘਰਾਂ 'ਚ ਪਾਣੀ ਵੜ ਜਾਂਦਾ, ਨੁਕਸਾਨ ਹੁੰਦਾ।
ਹੂੰ ਜੀ। ਹੂੰ ਹੂੰ
ਫਿਰ ਲੀਡਰ ਲੋਕ ਉਹਦਾ ਪਤਾ ਹੈਲੀਕਾਪਟਰ 'ਚ ਬੈਠ ਕੇ ਨਿਰੀਖਣ ਕਰਦੇ ਨੇ, ਹਨਾ ਜੀ, ਕਿੰਨੇ ਸੋਹਣੇ ਲੱਗਦੇ।
ਹੂੰ
ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਜੇ ਬਿਊਰੋਕ੍ਰੇਸੀ ਨਾਲੇ ਸਾਫ਼ ਕਰਾ ਦੇ ਤਾਂ ਹੈਲੀਕਾਪਟਰ ਰਾਹੀਂ ਨਿਰੀਖਣ ਕਰਨ ਦੀ ਲੀਡਰਾਂ ਨੂੰ ਲੋੜ ਹੀ ਨਹੀਂ ਪੈਂਦੀ।
ਜੀ। ਹੂੰ
ਉਹ ਨਹੀਂ ਚਾਹੁੰਦੇ, ਉਹ ਚਾਹੁੰਦੇ ਆ ਲੋਕ ਮੁਸੀਬਤਾਂ ਚ ਆਉਣ, ਅਸੀਂ ਮੁਸੀਬਤਾਂ ਦੇ ਵਿੱਚ ਦੇਖੀਏ, ਫਿਰ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਥੋੜਾ ਥੋੜਾ ਸਮਾਨ ਪਾ ਕੇ, ਚੌਲ ਚੂਲ ਜੇ ਪਾ ਕੇ ਪੈਕਟ ਵੰਡੀਏ, ਸਾਡੀਆਂ ਫੋਟੋਆਂ ਲੱਗਣ।
ਹੂੰ
ਇਹ ਚੀਜ਼ਾਂ ਮਤਲਬ ਜਿਹੜੀ ਸਾਡੀ ਲੀਡਰਸ਼ਿਪ ਹੈ, ਇਹ ਸੱਤਰ ਸਾਲ ਤੋਂ ਕਰਦੀ ਆਈ ਹੈ ਅਤੇ ਇਹ ਕਰਦੀ ਰਹੂ। ਲੋਕਾਂ ਨੂੰ ਉਮੀਦ ਸੀ ਵੀ ਸ਼ਾਇਦ ਬਦਲਾਅ ਆ ਜੇ, ਪਰ ਲੋਕਾਂ ਦਾ ਸੁਪਨਾ ਜਿਹੜਾ ਉਹ ਟੁੱਟ ਗਿਆ ਬਦਲਾਅ ਦਾ। ਉਸੇ ਰਸਤਿਆਂ ਤੇ ਇਹ ਸਰਕਾਰ ਚੱਲ ਪਈ। ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਲੋਕਾਂ ਨੂੰ ਮੁਸੀਬਤ 'ਚ ਦੇਖ ਕੇ ਬਿਊਰੋਕ੍ਰੇਸੀ ਤੇ ਸਰਕਾਰਾਂ ਆਨੰਦ ਲੈਂਦੀਆਂ।
ਹੂੰ ਬਿਲਕੁਲ ਜੀ ਬਿਲਕੁਲ, ਇਹ ਤਾਂ ਗੱਲ ਵਾਕਈ ਬਹੁਤ ਸਹੀ ਹੈ। ਤੇ ਦੂਜੇ ਪਾਸੇ ਸਰਕਾਰਾਂ ਨੂੰ ਇੱਥੇ ਕੋਈ ਨਾ ਕੋਈ ਠੋਸ ਕਦਮ ਚੁੱਕਣ ਦੀ ਬਹੁਤ ਜ਼ਰੂਰਤ ਹੁੰਦੀ ਹੈ, ਕਿਉਂਕਿ ਅਕਸਰ ਹੀ ਹੂੰ
ਮੈਡਮ, ਜੇ ਉਹਨਾਂ ਨੇ ਠੋਸ ਕਦਮ ਚੱਕਦੇ ਫਿਰ ਉਹ ਹੈਲੀਕਾਪਟਰਾਂ 'ਚ ਨਿਰੀਖਣ ਕਿਵੇਂ ਕਰਨਗੇ?
ਜੀ।
ਉਹਨਾਂ ਨੇ ਤਾਂ ਉਹਨਾਂ ਦਾ ਮਕਸਦ ਹੈ ਅਸੀਂ ਸੁਰਖੀਆਂ 'ਚ ਰਹਿਣਾ, ਨੁਕਸਾਨ ਲੋਕਾਂ ਦਾ ਹੋਣਾ, ਇਹ ਲੋਕਾਂ ਨੇ ਦੇਖਣਾ।
ਹੂੰ
ਇਸੇ ਤਰ੍ਹਾਂ ਹੀ ਧਾਰਮਿਕ ਸਥਾਨਾਂ ਦਾ, ਹੁਣ ਬਾਰਿਸ਼ਾਂ ਦੇ ਵਿੱਚ ਧਾਰਮਿਕ ਸਥਾਨਾਂ ਤੇ ਜਾਂਦੇ ਆ ਦਰਸ਼ਨ ਕਰਨ ਵਾਸਤੇ ਤੇ ਕੁਝ ਹੋਰ ਕਰਨ ਵਾਸਤੇ ਤੁਰਨ ਫਿਰ।
ਬਿਲਕੁਲ। ਹੂੰ
ਕਦੇ ਆਪਾਂ ਲੀਡਰ, ਆਪਾਂ ਤਾਂ ਇੰਨਾ ਦਿਮਾਗ ਲਾਉਂਦੇ ਹੀ ਨਹੀਂ।
ਜੀ।
ਕੋਈ ਵੱਡੀ ਕਿਸੇ ਪਾਰਟੀ ਦਾ ਲੀਡਰ ਦੇਖਿਆ ਦਰਸ਼ਨਾਂ ਨੂੰ ਜਾਂਦਾ?
ਹੂੰ
ਕਦੇ ਕੋਈ ਉਹਨਾਂ ਦਾ ਟਰੱਕ ਰੁੜਿਆ ਦੇਖਿਆ? ਕਦੇ ਕੋਈ ਉਹ ਪਹਾੜ ਥੱਲੇ ਆਏ ਨੇ ਲੀਡਰ? ਉਹ ਜਾਂਦੇ, ਆਪਾਂ ਨੂੰ ਤਾਂ ਤੋਰ ਦਿੰਦੇ ਨੇ ਪਹਾੜਾਂ ਕੰਨੀ ਵੀ ਤੁਸੀਂ ਦਰਸ਼ਨ ਕਰਕੇ ਆਓ।
ਹੂੰ
ਆਪ ਜਾਂਦੇ ਨੇ ਪਾਰਲੀਮੈਂਟ 'ਚ ਜਾਂ ਅਸੈਂਬਲੀ 'ਚ, ਰਾਜ ਮੰਤਰੀ ਜਾਂ ਕੈਬਨਿਟ ਮੰਤਰੀ। ਇਹ ਜਿਹੜੀ ਪਾਲਿਸੀ ਹੈ ਇਹਨਾਂ ਲੋਕਾਂ ਦੀ, ਉਹ ਆਪਣਾ ਜਿਹੜਾ ਥੱਲੜਾ ਕੇਡਰ ਹੈ ਇਹਨੂੰ ਸਮਝਣੀ ਪੈਣੀ ਹੈ।
ਜੀ। ਹੂੰ
ਜਿੰਨਾ ਚਿਰ ਇਹ ਸਮਝਦੇ ਨਹੀਂ ਤਾਂ ਇਹ ਪੈਕਟਾਂ ਰਾਹੀਂ ਸਮਾਨ ਲੋਕਾਂ ਤਾਈਂ ਪਹੁੰਚਾਉਂਦੇ ਰਹਿਣਗੇ।
ਬਿਲਕੁਲ ਜੀ ਬਿਲਕੁਲ।
ਕਿਉਂ ਜਦੋਂ ਉਹਨਾਂ ਦਾ ਕੋਈ ਨੁਕਸਾਨ ਹੋ ਜਾਂਦਾ ਧਾਰਮਿਕ ਸਥਾਨ ਤੇ ਗਿਆ ਦਾ, ਇਹ ਫੇਰ ਜਾਂਦੇ ਨੇ ਭੋਗ ਤੇ ਚਿੱਟੇ ਕੱਪੜੇ ਪਾ ਕੇ ਜਾਂਦੇ ਨੇ, ਹਨਾ ਜੀ, ਲੋਕ ਦੇਖਦੇ ਨੇ ਉਹ ਸਾਹਿਬ ਆਏ ਨੇ, ਸਾਹਿਬ ਆਏ ਨੇ।
ਹੂੰ ਹੂੰ
ਇਹੀ ਇਹਨਾਂ ਦੀ ਇਹਨਾਂ ਦੀ ਬੱਲੇ ਬੱਲੇ ਹੈ, ਇਹੀ ਬੱਲੇ ਬੱਲੇ ਚਾਹੁੰਦੇ ਨੇ ਤੇ ਉਹ ਆਪਦਾ ਕਰਾਈ ਜਾਂਦੇ ਨੇ। ਆਪਾਂ ਨੂੰ ਆਪਣਾ ਦਿਮਾਗ ਬਿਲਕੁਲ ਹੀ ਨਹੀਂ ਵਰਤਣ ਦਿੰਦੇ।
ਜੀ, ਤੇ ਦੇਖੋ ਸਪੈਸ਼ਲੀ ਜੋ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਘੱਗਰ ਦਰਿਆ ਦੀ, ਕਿ ਘੱਗਰ ਦਰਿਆ ਦਾ ਵੀ ਪਾਣੀ ਦਾ ਸਤਰ ਵੱਧਦਾ ਜਾ ਰਿਹਾ ਹੌਲੀ ਹੌਲੀ। ਅਫਸੋਸ ਇਸ ਗੱਲ ਦਾ ਹੈ ਕਿ ਕੋਈ ਵੀ ਲੀਡਰ ਇੰਨਾ ਸਵਾਲਾਂ ਦੇ ਉੱਤੇ ਬੋਲਦਾ ਹੋਇਆ ਨਹੀਂ ਨਜ਼ਰ ਆ ਰਿਹਾ।
ਨੇ ਬੋਲੇ ਤਾਂ ਤਾਂ ਮੈਡਮ ਉਹਨਾਂ ਦਾ ਫਾਇਦਾ ਚੁੱਪ ਰਹਿ ਕੇ ਆ, ਬੋਲ ਕੇ ਤਾਂ ਉਹਨਾਂ ਦਾ ਨੁਕਸਾਨ ਹੈ।
ਹੂੰ ਜੀ।
ਜੇ ਉਹ ਬੋਲਣਗੇ ਤਾਂ ਉਹਨੂੰ ਘੱਗਰ ਦੇ ਵਿੱਚੋਂ ਸਫਾਈ ਕਰਨੀ ਪਊ, ਬਿਨਾਂ ਸਫਾਈ ਕਰੇ ਲੋਕਾਂ ਦੇ ਘਰਾਂ 'ਚ ਪਾਣੀ ਵੜੂ, ਇਹ ਪੈਕਟ ਲੈ ਕੇ ਫੋਟੋਆਂ ਖਿਚਾਉਂਗੇ।
ਹੂੰ ਜੀ।
ਇਹਨਾਂ ਦਾ ਚੁੱਪ ਰਿਹਾ ਇਹਨਾਂ ਨੂੰ ਫਾਇਦਾ ਕਰਦਾ।
ਹੂੰ
ਜਿੱਥੇ ਨਹੀਂ ਬੋਲਣਾ ਉੱਥੇ ਲੋਕਾਂ ਦਾ ਨੁਕਸਾਨ ਹੁੰਦਾ। ਜਦੋਂ ਲੋਕਾਂ ਦਾ ਨੁਕਸਾਨ ਹੁੰਦਾ ਤਾਂ ਇਹਨਾਂ ਦੀ ਚੌਧਰ ਚਮਕਦੀ ਹੈ।
ਬਿਲਕੁਲ ਜੀ, ਬਿਲਕੁਲ। ਤੇ ਇੱਥੇ ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ ਰਾਜਿੰਦਰ ਜੀ ਕਿ ਇੱਥੇ ਅਲਰਟ ਜਾਰੀ ਕਰਨ ਨਾਲ ਕੁਝ ਨਹੀਂ ਹੋਏਗਾ? ਇੱਥੇ ਬਹੁਤ ਸਾਰੇ ਲੋਕ ਜਿਹੜੇ, ਦੇਖੋ ਇੱਥੇ ਲੋਕਾਂ ਦੀ ਮੌਤ ਵੀ ਹੋਈ ਹੈ। ਵੱਡੀ ਖਬਰ ਤਾਂ ਇਹੀ ਹੈ ਕਿ ਲੋਕਾਂ ਦੀ ਮੌਤ ਵੀ ਹੋ ਰਹੀ ਹੈ ਬਰਸਾਤ ਦੇ ਨਾਲ।
ਮੌਤ ਉਹ ਮੌਤ ਲੋਕਾਂ ਦੇ ਘਰਾਂ 'ਚ ਸੋਗ ਹੁੰਦਾ ਮੈਡਮ, ਇਹ ਤਾਂ ਵਿਆਹ ਜਿੰਨਾ ਆਨੰਦ ਹੁੰਦਾ ਲੀਡਰਸ਼ਿਪ ਨੂੰ।
ਹੂੰ ਜੀ।
ਕਿਸੇ ਪਾਰਟੀ ਦਾ ਕੋਈ ਵੱਡਾ ਲੀਡਰ ਹੈ, ਉਹ ਮੌਤ ਦੇ ਉੱਤੇ ਆਪਣੀ ਲੀਡਰੀ ਚਮਕਾਉਣ ਜਾਂਦਾ।
ਹੂੰ
ਉਹਦਾ ਤਾਂ ਮੌਤ ਦਾ ਕੰਮ ਹੈ ਜਿਹੜਾ ਪਬਲਿਕ ਦਾ, ਜਿਹਦਾ ਕੋਈ ਮਰ ਗਿਆ ਉਹਦੇ ਵਾਸਤੇ ਮੌਤ ਹੈ, ਲੀਡਰਾਂ ਵਾਸਤੇ ਤਾਂ ਉਹ ਵਿਆਹ ਹੈ, ਜਸ਼ਨ ਹੈ।
ਹੂੰ
ਉਹ ਉੱਥੇ ਜਸ਼ਨ ਮਨਾਉਣ ਜਾਂਦੇ ਨੇ, ਪੈਕਟ ਦਿੰਦੇ ਨੇ, ਹਮਦਰਦੀ, ਚਿੱਟਾ ਕੱਪੜਾ ਪਾਇਆ ਹੁੰਦਾ, ਚਿੱਟੀ ਚਾਦਰ ਵਿਛਦੀ ਉਹਨਾਂ ਵਾਸਤੇ ਸਪੈਸ਼ਲ ਸਪੈਸ਼ਲ ਚਾ, ਮਤਲਬ ਉਹਨਾਂ ਨੂੰ ਇਸ ਚੀਜ਼ ਦਾ ਕੋਈ ਅਫਸੋਸ ਨਹੀਂ ਹੁੰਦਾ ਵੀ ਸਾਡੀ ਪਬਲਿਕ ਦਾ ਇੱਕ ਸਾਡਾ ਬੰਦਾ ਮਾਰਿਆ ਗਿਆ।
ਬਿਲਕੁਲ। ਹੂੰ
ਉਹਨਾਂ ਨੂੰ ਇਹ ਹੁੰਦਾ ਮੈਂ ਕਿਵੇਂ ਲੱਗਿਆ। ਦੂਜੇ ਦਿਨ ਉਹ ਅਖਬਾਰ ਦੇ ਵਿੱਚ ਫੋਟੋਆਂ ਦੇਖਦਾ, ਖਬਰਾਂ ਸੁਣਦਾ, ਪੱਤਰਕਾਰਾਂ ਨਾਲ ਗੱਲ ਕਰਦਾ ਵੀ ਮੈਂ ਠੀਕ ਬੋਲਿਆ, ਮੈਂ ਕਿਵੇਂ ਲੱਗਿਆ, ਮੈਂ ਸੋਹਣਾ ਲੱਗਦਾ ਸੀ, ਮੈਂ ਜਚਿਆ, ਤਾਂ ਮੇਰਾ ਕੀ ਇੰਪ੍ਰੈਸ਼ਨ ਪਊਗਾ, ਇਸ ਤਰ੍ਹਾਂ ਦੀਆਂ ਗੱਲਾਂ ਸੋਚਦੇ।
ਹੂੰ ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਤੁਸੀਂ ਆਪਣੇ ਵਿਚਾਰ ਸਾਂਝੇ ਕੀਤੇ।
ਠੀਕ ਹੈ ਮੈਡਮ, thank you.
ਹਾਂਜੀ, ਤਾਂ ਜਿੱਦਾਂ ਕਿ ਦੇਖੋ ਕਾਲਰ ਜਿਹੜੇ ਨੇ ਆਪਣੇ ਨਾਲ ਜੁੜਦੇ ਨੇ, ਆਪਣੇ ਵਿਚਾਰ ਰੱਖਦੇ ਨੇ, ਉਹਨਾਂ ਦੇ ਵਿਚਾਰਾਂ ਤੋਂ ਆਪਾਂ ਸਪਸ਼ਟ ਸਪਸ਼ਟ ਤੌਰ ਤੇ ਸਮਝ ਸਕਦੇ ਹਾਂ ਕਿ ਪੰਜਾਬ ਦੇ ਕਿੱਦਾਂ ਦੇ ਹਾਲਾਤ ਨੇ, ਪੰਜਾਬ ਦੇ ਲੋਕ ਆਖਿਰ ਕਹਿਣਾ ਕੀ ਚਾਹ ਰਹੇ ਨੇ। ਤਾਂ ਇੱਥੇ ਸਾਰਿਆਂ ਦੀ ਹੀ ਇੱਕੋ ਹੀ ਸ਼ਿਕਾਇਤ ਹੁੰਦੀ ਹੈ ਕਿ ਸਰਕਾਰਾਂ ਇੱਥੇ ਕੋਈ ਵੀ ਠੋਸ ਕਦਮ ਜਿਹੜਾ ਹੈ ਉਹ ਨਹੀਂ ਚੁੱਕਦੀਆਂ। ਤੇ ਵੱਡੀ ਗੱਲ ਇਹ ਹੈ ਕਿ ਸਰਕਾਰਾਂ ਅਕਸਰ ਹੀ ਇਹਨਾਂ ਮਸਲਿਆਂ ਨੂੰ ਵਾਕਈ ਇਦਾਂ ਹੀ ਛੱਡ ਦਿੰਦੀਆਂ ਨੇ। ਤਾਂ ਜਿੱਦਾਂ ਹੁਣ ਖਬਰਾਂ ਵੀ ਬਹੁਤ ਸਾਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਘੱਗਰ ਦਰਿਆ ਦਾ ਜੋ ਪਾਣੀ ਦਾ ਸਤਰ ਹੈ ਉਹ ਕਾਫੀ ਹੱਦ ਤੱਕ ਉੱਚਾ ਹੋ ਚੁੱਕਿਆ ਹੈ ਤੇ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਇੱਥੇ ਹੁਣ ਸਰਕਾਰਾਂ ਦੇ ਉੱਤੇ ਵੀ ਸਵਾਲ ਬਣਦੇ ਨੇ, ਪਰ ਅਫਸੋਸ ਇਹ ਹੈ ਕਿ ਸਰਕਾਰਾਂ ਇਹਨਾਂ ਚੀਜ਼ਾਂ ਦੇ ਉੱਤੇ ਬਿਲਕੁਲ ਹੀ ਨਹੀਂ ਬੋਲਦੀਆਂ। ਤਾਂ ਅੱਜ ਦੀ ਵੱਡੀ ਜੋ ਅਸੀਂ ਅਪਡੇਟ ਲੈ ਕੇ ਆਈ ਸੀ ਉਹ ਇਹੀ ਸੀ ਕਿ ਬਰਸਾਤਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਨਵਾਂ ਅਲਰਟ ਜਾਰੀ ਹੋ ਚੁੱਕਿਆ ਹੈ। ਇੱਥੇ ਇੱਕ ਵਾਰ ਤੁਹਾਨੂੰ ਫਿਰ ਤੋਂ ਦੱਸਦਾਂ ਕਿ ਮੀਂਹ ਜਿਹੜਾ ਹੈ ਕਾਫੀ ਦੱਸਿਆ ਜਾ ਰਿਹਾ ਆਉਣ ਵਾਲੇ ਦਿਨਾਂ ਦੇ ਵਿੱਚ ਪੰਦਰਾਂ ਤੋਂ ਸੋਲਾਂ ਤਰੀਕ ਦੇ ਵਿੱਚ ਭਾਰੀ ਮੀਂਹ ਪੈ ਸਕਦਾ ਹੈ। ਕਈ ਇਲਾਕਿਆਂ ਦੇ ਵਿੱਚ ਹਲਕਾ ਮੀਂਹ ਵੀ ਦੱਸਿਆ ਹੋਇਆ ਹੈ, ਜਿੱਥੇ ਹਲਕਾ ਮੀਂਹ ਦੱਸਿਆ ਹੋਇਆ, ਉਸ ਦੀ ਜੇਕਰ ਗੱਲ ਕਰੀਏ ਤਾਂ ਇੱਥੇ ਮਾਨਸਾ, ਸੰਗਰੂਰ, ਹੁਸ਼ਿਆਰਪੁਰ, ਗੁਰਦਾਸਪੁਰ ਤੇ ਅੰਮ੍ਰਿਤਸਰ, ਇਹ ਅਜਿਹੇ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਹਲਕਾ ਮੀਂਹ ਪੈ ਸਕਦਾ। ਇਸ ਤੋਂ ਇਲਾਵਾ ਹੋਰ ਜਿਹੜੇ ਇਲਾਕੇ ਹੋ ਗਏ, ਇਹਨਾਂ ਦੇ ਵਿੱਚ ਕਾਫੀ ਹੱਦ ਤੱਕ, ਜਿੱਦਾਂ ਕਿ ਤਰਨ ਤਾਰਨ, ਹੁਸ਼ਿਆਰਪੁਰ ਹੋ ਗਿਆ, ਤਾਂ ਇਹਨਾਂ ਦੇ ਵਿੱਚ ਕਾਫੀ ਹੱਦ ਤੱਕ ਬਰਸਾਤ ਜਿਹੜੀ ਹੈ ਦੱਸੀ ਜਾ ਰਹੀ ਹੈ। ਤੇ ਜੇਕਰ ਇੱਥੇ ਇੱਕ ਵਾਰ ਫਿਰ ਤੋਂ ਆਪਾਂ ਗੱਲ ਕਰੀਏ ਅਲਰਟ ਦੀ, ਤਾਂ ਇੱਥੇ ਅਲਰਟ ਜਾਰੀ ਕੀਤਾ ਗਿਆ ਹੈ। ਹਾਲਾਂਕਿ ਇਸ ਅਲਰਟ ਦਾ ਅਸਲ ਮਕਸਦ ਕਾਫੀ ਹੱਦ ਤੱਕ ਕਿਸਾਨ ਦੱਸੇ ਜਾ ਰਹੇ ਨੇ, ਕਿਉਂਕਿ ਕਿਸਾਨਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਤੁਹਾਡੀ ਫਸਲ ਇੱਥੇ ਖਰਾਬ ਨਾ ਹੋਵੇ, ਇਸ ਦੇ ਕਰਕੇ ਪਹਿਲਾਂ ਹੀ ਤੁਸੀਂ ਆਪਣੇ ਨਿਕਾਸੀ ਦੇ ਪ੍ਰਬੰਧਾਂ ਦਾ ਖਾਸ ਤੌਰ ਤੇ ਧਿਆਨ ਰੱਖੋ। ਨਿਕਾਸੀ ਦੇ ਪ੍ਰਬੰਧਾਂ ਦੀ ਜੇਕਰ ਗੱਲ ਕੀਤੀ ਜਾਏ ਤਾਂ ਨਿਕਾਸੀ ਦੇ ਪ੍ਰਬੰਧਾਂ ਦੇ ਉੱਤੇ ਵੀ ਸਰਕਾਰਾਂ ਨੇ ਕਿਤੇ ਨਾ ਕਿਤੇ ਕੋਈ ਵੀ ਚੀਜ਼ ਇੱਥੇ ਨਹੀਂ ਕੀਤੀ ਹੋਈ। ਤੇ ਦੂਜੇ ਪਾਸੇ ਜੇਕਰ ਗੱਲ ਕਰ ਲਈਏ ਇੱਥੇ ਸਿਸਟਮ ਦੀ, ਜਿੱਦਾਂ ਕਿ ਆਪਣੇ ਕਾਲਰਸ ਨੇ ਵੀ ਦੱਸਿਆ ਕਿ ਸਿਸਟਮ ਕਿਸ ਤਰੀਕੇ ਦਾ ਹੈ, ਤਾਂ ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਕਿ ਦੇਖੋ, ਕਾਲਰ ਜਿੰਨੇ ਵੀ ਆਪਣੇ ਨਾਲ ਜੁੜਦੇ ਨੇ, ਕਾਫੀ ਹੱਦ ਤੱਕ ਉਹਨਾਂ ਦਾ ਇਹੀ ਕਹਿਣਾ ਹੁੰਦਾ ਹੈ ਕਿ ਸਰਕਾਰਾਂ ਇੱਥੇ ਕੋਈ ਵੀ ਠੋਸ ਕਦਮ ਨਹੀਂ ਚੁੱਕਦੀਆਂ ਤੇ ਕਾਫੀ ਹੱਦ ਤੱਕ ਲੋਕ ਪਰੇਸ਼ਾਨ ਹੋ ਜਾਂਦੇ ਨੇ। ਤਾਂ ਜੇਕਰ ਤੁਹਾਨੂੰ ਵੀ ਲੱਗਦਾ ਹੈ ਕਿ ਵਾਕਈ ਇੱਥੇ ਆਪਣੇ ਨਾਲ ਜਿਹੜੇ ਕਾਲਰ ਜੁੜਦੇ ਨੇ ਉਹਨਾਂ ਦੀ ਗੱਲਾਂ ਦੇ ਵਿੱਚ ਸੱਚਾਈ ਹੈ, ਤੇ ਤੁਸੀਂ ਆਪਣੇ ਕੀ ਵਿਚਾਰ ਰੱਖਣਾ ਚਾਹੋਗੇ, ਉਹ ਵੀ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ। ਇਸੇ ਦੇ ਨਾਲ ਲਾਈਵ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਦੇਖਦੇ ਰਹੋ Aone Punjabi T V.